ਤਖਤ ਸ੍ਰੀ ਪਟਨਾ ਸਾਹਿਬ ਤੋਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕੁਝ ਹੀ ਦੂਰੀ ਤੇ ਸਥਿਤ ਕੰਗਨ ਘਾਟ ਦੀ ਕੀ ਤਸਵੀਰ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸੇ ਸਥਾਨ ਤੇ ਆਪਣੇ ਸਾਥੀਆਂ ਦੇ ਨਾਲ ਖੇਡਦੇ ਹੁੰਦੇ ਸੀ। ਤਾਂ ਉਸ ਤੋਂ ਬਾਅਦ ਕੀ ਅੱਜ ਦੀ ਤਸਵੀਰ ਕਿਸ ਤਰ੍ਹਾਂ ਦੀ ਹੈ, ਇੱਕ ਵਾਰੀ ਉਹ ਵੀ ਜਾਣ ਲੈਂਦੇ ਹਾਂ।
Daily Post Punjab Haryana Himachal ਦੀ ਟੀਮ ਨੂੰ ਉਹ ਸੁਭਾਗ ਪ੍ਰਾਪਤ ਹੋਏ ਇਸ ਭਾਗਾਂ ਵਾਲੀ ਧਰਤੀ ਤੇ ਆਉਣ ਦਾ, ਦਰਸ਼ਨ ਕਰਨ ਦਾ। ਤਖਤ ਸ੍ਰੀ ਪਟਨਾ ਸਾਹਿਬ ਤੋਂ ਡੇਢ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਇਹ ਪਾਵਨ ਗੰਗਾ। ਤੁਸੀਂ ਇਸ ਵੇਲੇ ਦਰਸ਼ਨ ਕਰ ਰਹੇ ਹੋ ਪਵਿੱਤਰ ਗੰਗਾ ਦੇ, ਜਿਸ ਵਿੱਚ ਸ਼ਰਧਾ ਦੀ ਡੁਬਕੀ ਲਗਾ ਕੇ ਇਸ ਵੇਲੇ ਕੁਝ ਲੋਕ ਇਸ਼ਨਾਨ ਕਰ ਰਹੇ ਨੇ, ਕੁਝ ਜਿਹੜੀਆਂ ਸੰਗਤਾਂ ਦੂਰੋਂ ਨੇੜੇ ਆਈਆਂ ਨੇ ਇੱਥੇ ਆ ਕੇ ਦਰਸ਼ਨ ਕਰ ਰਹੀਆਂ ਨੇ। ਸੋ ਇਹ ਗੰਗਾ ਕਦੇ ਜਿਹੜੀ ਕਿ ਤਖਤ ਸ੍ਰੀ ਪਟਨਾ ਸਾਹਿਬ ਤੱਕ ਪਹੁੰਚਦੀ ਸੀ ਤੇ ਹੁਣ ਇਹ ਪਾਣੀ ਜਿਹੜਾ ਗੰਗਾ ਦਾ ਪਿੱਛੇ ਨੂੰ ਹੁੰਦਾ ਹੁੰਦਾ ਸੋ ਡੇਢ ਕਿਲੋ ਦੇ ਫਾਸਲੇ ਤੱਕ ਪਹੁੰਚ ਗਿਆ। ਸੋ ਇਹ ਕਦੀ ਕੰਗਨ ਘਾਟ ਤੱਕ ਵੀ ਆਉਂਦਾ ਸੀ, ਤਖਤ ਪਟਨਾ ਸਾਹਿਬ ਤੱਕ ਵੀ ਗੰਗਾ ਦਾ ਪਾਣੀ ਆਉਂਦਾ ਸੀ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਅਸੀਂ ਕਲਕੱਤੇ ਆਏ। ਕਲਕੱਤੇ ਕਲਕੱਤੇ ਹਾਂਜੀ।
ਕਲਕੱਤੇ ਆਏ ਹੋ? ਠੀਕ ਹੈ, ਪਹਿਲੀ ਵਾਰ ਪਹੁੰਚੇ ਹੋ?
ਨਹੀਂ, ਅਸੀਂ ਬਹੁਤ ਵਾਰੀ ਆਏ।
ਠੀਕ ਹੈ,
ਹਾਂ, ਅਸੀਂ ਤੇ ਘੱਟ ਤੋਂ ਘੱਟ ਤੀਹ ਤੀਹ ਸਾਲ ਹੋ ਗਏ ਸਾਨੂੰ।
ਤੀਹ ਸਾਲ ਹੋ ਗਏ, ਹਰ ਸਾਲ ਆਉਂਦੇ ਹੋ?
ਹਰ ਸਾਲ ਆਉਂਦੇ।
ਕਿੱਦਾਂ ਦਾ ਲੱਗਦਾ ਤੁਹਾਨੂੰ ਪਹੁੰਚ?
ਬਹੁਤ ਚੰਗਾ ਲੱਗਦਾ, ਆਪਣੇ ਗੁਰੂ ਦਾ ਦਰ ਆ ਇੰਨਾ ਵੱਡਾ, ਬਚਪਨ ਬੀਤਿਆ ਉਹਨਾਂ ਦਾ, ਬਹੁਤ ਚੰਗਾ ਲੱਗਦਾ ਸਾਨੂੰ।
ਠੀਕ ਹੈ।
ਹਾਂਜੀ।
ਨਹੀਂ, ਕਲਕੱਤਾ 'ਚ ਰਹਿ ਕੇ ਫਿਰ ਵੀ ਇੰਨੀ ਪਿਓਰ ਪੰਜਾਬੀ?
ਹਾਂ, ਅਸੀਂ ਫਿਰ ਬੱਚਿਆਂ ਨੂੰ ਵੀ ਗਾਂਹ ਸਿਖਾਉਣ ਦਾ ਪੰਜਾਬੀ, ਖੁਦ ਵੀ ਪੰਜਾਬੀ ਬੋਲਦੇ ਆ, ਦੂਜਿਆਂ ਨੂੰ ਵੀ ਚਾਹੁੰਦੇ ਵੀ ਦੂਸਰੇ ਹੋਰ ਵੀ ਸਭ ਭੈਣ ਭਰਾ ਜੋ ਆ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਉਣ, ਖੁਦ ਸਿੱਖਣ, ਇਹੀ ਚੀਜ਼ ਚਾਹੁੰਦੇ ਅਸੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਦਾਂ ਦਾ ਲੱਗਿਆ ਇੱਥੇ ਆ ਕੇ?
ਬਹੁਤ ਚੰਗਾ ਲੱਗ ਰਿਹਾ ਹੈ ਇੱਥੇ ਆ ਕੇ।
ਸਮਾਗਮ ਸਮਾਗਮ ਕਿੱਦਾਂ ਦਾ ਲੱਗਿਆ ਤੁਹਾਨੂੰ?
ਅਸੀਂ ਤਾਂ ਹਾਲੇ ਕੱਲ੍ਹ ਹੀ ਆਏ ਹਾਂ, ਲਾਸਟ ਈਅਰ ਵੀ ਆਏ ਹੋਏ ਸੀ। ਬਹੁਤ ਚੰਗਾ ਲੱਗ ਰਿਹਾ ਹੈ ਤੇ ਇਸ ਵਾਰ ਵੀ ਆਸ਼ਾ ਕਰਦੇ ਹਾਂ ਚੰਗਾ ਲੱਗੂ। ਗੁਰੂ ਘਰੇ ਆ ਕੇ ਸਾਰਿਆਂ ਨੂੰ ਹੀ ਚੰਗਾ ਲੱਗਦਾ ਹੈ।
ਕੁਝ ਕਹਿਣਾ ਚਾਹੋਗੇ ਹੋਰ ਜਿਹੜੀ ਸੰਗਤ ਇੱਥੋਂ ਦੂਰੋਂ ਨੇੜਿਓਂ ਪਹੁੰਚੀ ਹੈ?
ਅਹ ਬਸ ਇਹੀ ਕਹਿ ਰਹੀ ਹਾਂ ਕਿ ਸਭ ਸੇਫਲੀ ਆਪਣੇ ਆਪਣੇ ਘਰੇ ਜਾਣ, ਚੰਗੇ ਚੰਗੇ ਦਰਸ਼ਨ ਕਰਕੇ ਬਸ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਪਹੁੰਚੇ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ, ਪੰਜਾਬ ਤੋਂ।
ਅੱਛਾ,
ਹਾਂਜੀ, ਦਰਸ਼ਨ ਮੇਲੇ ਕਰਨ ਵਾਸਤੇ ਆਏ ਹਾਂ, ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਆਏ ਹਾਂ। ਅਸੀਂ ਦੋ ਤਰੀਕ ਦੇ ਆਏ ਸੀਗੇ, ਸਾਨੂੰ ਪਤਾ ਨਹੀਂ ਸੀ ਪੰਦਰਾਂ ਤੋਂ ਸਤਾਰਾਂ ਤਰੀਕ ਦਾ ਗੁਰਪੁਰਬ ਆ, ਤੇ ਸਾਡੇ ਭੈਣਾਂ ਦੋ ਨਾਲ ਆਈਆਂ। ਅਸੀਂ ਲੁਧਿਆਣੇ ਤੋਂ ਆਏ ਹਾਂ, ਬਹੁਤ ਧੰਨਵਾਦੀ ਹਾਂ।
ਕਿੱਥੋਂ ਆਏ ਹੋ ਤੁਸੀਂ?
ਕੋਲਕਾਤਾ।
ਕੋਲਕਾਤਾ ਤੋਂ।
ਹਾਂਜੀ।
ਪੰਜਾਬੀ?
ਪੰਜਾਬੀ ਆਉਂਦੀ ਆ ਜੀ, ਪੂਰੀ ਆਉਂਦੀ ਆ, ਮਾਂ ਬੋਲੀ ਉਹੀ ਬੋਲਣੀ ਚਾਹੀਦੀ ਆ।
ਅੱਛਾ, ਸਕੂਲ ਦੇ ਵਿੱਚ ਉੱਥੇ ਕਲਕੱਤੇ ਵੀ ਪੜ੍ਹਾਉਂਦੇ ਨੇ ਪੰਜਾਬੀ?
ਹਾਂਜੀ, ਮੇਰਾ ਸਕੂਲ ਮਤਲਬ Khalsa Model Senior Secondary School ਆ ਡੱਲਬ ਦੇ ਵਿੱਚ। ਮਤਲਬ ਉੱਥੇ ਸਾਡਾ ਮਤਲਬ ਕਲਚਰ, ਪੰਜਾਬੀ ਕਲਚਰ, ਸਿੱਖ ਇਤਿਹਾਸ ਸਭ ਕੁਝ ਦੱਸਦੇ ਆ।
ਅੱਛਾ,
ਹਾਂਜੀ, ਤੇ ਫਿਰ ਉਹਦੇ ਨਾਲ ਨਾਲ ਮਤਲਬ ਉਹ ਇੱਕ ਬਹੁਤ ਵਧੀਆ ਚੀਜ਼ ਆ ਜਿਹਦੇ ਨਾਲ ਕਿ ਅੱਜ ਦੀ ਜਿਹੜੀ ਜਨਰੇਸ਼ਨ ਆ ਉਹ ਆਪਣੀ ਮਾਂ ਬੋਲੀ ਦੇ ਨਾਲ, ਆਪਣੇ ਇਤਿਹਾਸ ਦੇ ਨਾਲ ਜੁੜੀ ਹੋਈ ਆ। ਤੇ ਮੈਨੂੰ ਇਹ ਲੱਗਦਾ ਵਾ ਵੀ ਕਿਤੇ ਨਾ ਕਿਤੇ ਜ਼ਰੂਰੀ ਆਪਾਂ ਨੂੰ ਇੰਗਲਿਸ਼ ਵੀ ਆਉਣੀ ਚਾਹੀਦੀ ਆ, ਸਾਰੀ ਭਾਸ਼ਾ ਆਉਣੀਆਂ ਚਾਹੀਦੀਆਂ ਨੇ, ਬਟ ਕਿਤੇ ਨਾ ਕਿਤੇ ਆਪਾਂ ਨੂੰ ਆਪਣੀ ਮਦਰ ਟੰਗ ਜਿਹੜੀ ਆ ਜ਼ਰੂਰ ਆਉਣੀ ਚਾਹੀਦੀ ਆ।
ਤੇ ਆਪਣਾ ਇਤਿਹਾਸ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਵਾ। ਜਿਵੇਂ ਇੱਥੇ ਜਿਹੜੇ ਸਾਰੇ ਸੰਗਤ ਆਈ ਆ, ਪਟਨਾ ਸਾਹਿਬ ਆਈ ਆ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਗਰ ਕੀਰਤਨ ਤੇ ਆਈ ਆ ਜੀ। ਤੇ ਮਤਲਬ ਹੋਰ ਇੱਥੇ ਕੰਗਨ ਘਾਟ ਗੁਰਦੁਆਰਾ ਵਾ, ਬਹੁਤ ਸਾਰੇ ਹੋਰ ਵੀ ਇਤਿਹਾਸਕ ਗੁਰਦੁਆਰੇ ਨੇ। ਹੁਣ ਇੱਥੇ ਜਦੋਂ ਆਪਾਂ ਜਾਂਦੇ ਆ, ਬਾਬਾ ਜੀ ਬਿਠਾਉਂਦੇ ਨੇ, ਸਾਖੀ ਸੁਣਾਉਂਦੇ ਨੇ, ਉਹ ਬਹੁਤ ਵਧੀਆ ਚੀਜ਼ ਆ ਕਿ ਆਪਾਂ ਨੂੰ ਪਤਾ ਲੱਗ ਰਿਹਾ ਵੀ ਹਾਂ, ਆਪਣੇ ਗੁਰੂਆਂ ਦਾ ਕੀ ਇਤਿਹਾਸ ਆ, ਆਪਾਂ ਕਿਸ ਕੌਮ ਤੋਂ ਬਿਲੋਂਗ ਕਰਦੇ ਆ। ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ ਆ। ਇਸ ਕਰਕੇ ਆਪਾਂ ਨੂੰ ਆਪਣੀ ਮਾਂ ਬੋਲੀ ਦੇ ਨਾਲ, ਆਪਣੇ ਇਤਿਹਾਸ ਦੇ ਨਾਲ ਜੁੜੇ ਰਹਿਣਾ ਚਾਹੀਦਾ ਵਾ।
ਘਰ ਦੇ ਵਿੱਚ ਸਾਰੇ ਪੰਜਾਬੀ ਬੋਲਦੇ ਨੇ ਤੁਹਾਡੇ ਪੇਰੈਂਟਸ?
ਸਾਰੇ ਪੰਜਾਬੀ ਬੋਲਦੇ ਆ ਜੀ।
ਠੀਕ ਹੈ। ਹਰ ਸਾਲ ਆਉਂਦੇ ਹੋ?
ਨਹੀਂ ਨਹੀਂ, ਕਦੀ ਕਦੀ।
ਕਦੇ ਕਦੇ ਆਉਂਦੇ ਹੋ।
ਹਾਂਜੀ।
ਚਲੋ, ਚੰਗਾ ਲੱਗਾ। ਸੋ ਮਾਂ ਬੋਲੀ ਤੋਂ ਦੂਰ ਨਹੀਂ, ਭਾਵੇਂ ਪੰਜਾਬ ਤੋਂ ਦੂਰ ਹੋਣ, ਪਰ ਕਲਕੱਤਾ ਦੇ ਵਿੱਚ ਵੀ ਪੰਜਾਬੀ ਵਸਦੇ ਨੇ। ਦਿਲਾਂ ਦੇ ਵਿੱਚ ਇਤਿਹਾਸ ਹੈ, ਦਿਲਾਂ ਦੇ ਵਿੱਚ ਗੁਰੂ ਦੇ ਪ੍ਰਤੀ ਪੂਰੀ ਸ਼ਰਧਾ ਹੈ। ਸੋ ਤਖਤ ਸ੍ਰੀ ਪਟਨਾ ਸਾਹਿਬ ਤੋਂ ਵੀਡੀਓ ਜਰਨਲਿਸਟ ਸੁਮਿਤ ਕਲੇਰ ਦੇ ਨਾਲ ਮੈਂ ਮਨਪ੍ਰੀਤ ਕੌਰ, Daily Post Punjab Haryana Himachal. ਕਹਿੰਦੇ ਨੇ ਕਿ ਉਹ ਧਰਤੀ ਧੰਨ ਹੋਈ ਜਿੱਥੇ ਗੁਰੂ ਸਾਹਿਬ ਦੇ ਮੁਬਾਰਕ ਚਰਨ ਪਏ। ਕਲਗੀਧਰ ਪਾਤਸ਼ਾਹ ਦਾ ਜਨਮ ਸਥਾਨ, ਉਹ ਮੁਬਾਰਕ ਧਰਤੀ ਤਖਤ ਸ੍ਰੀ ਪਟਨਾ ਸਾਹਿਬ। ਤਖਤ ਸ੍ਰੀ ਪਟਨਾ ਸਾਹਿਬ ਗੰਗਾ ਘਾਟ ਤੋਂ ਬਿਲਕੁਲ ਥੋੜੀ ਜਿਹੀ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਤੇ ਅਸੀਂ ਪਹੁੰਚੇ ਹਾਂ ਇਸ ਵੇਲੇ ਗੁਰਦੁਆਰਾ ਕੰਗਨ ਘਾਟ ਵਿਖੇ। ਸੋ ਗੰਗਾ ਦੇ ਬਿਲਕੁਲ ਨਜ਼ਦੀਕ ਗੁਰਦੁਆਰਾ ਕੰਗਨ ਘਾਟ ਹੈ। ਸੋ ਬਚਪਨ ਦੀਆਂ ਯਾਦਾਂ ਦੇ ਵਿੱਚੋਂ ਤੁਹਾਨੂੰ ਦੱਸਣਾ ਚਾਹਾਂਗੇ, ਜਦੋਂ ਗੁਰੂ ਗੋਬਿੰਦ ਸਿੰਘ ਜੀ ਬਾਲ ਰੂਪ ਦੇ ਵਿੱਚ ਸਨ ਤਾਂ ਇਸੇ ਕੰਗਨ ਘਾਟ ਦੇ ਕੋਲ ਖੇਡਣ ਆਇਆ ਕਰਦੇ ਸਨ।
ਇਹ ਗੁਰਦੁਆਰਾ ਕੰਗਨ ਘਾਟ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੋਲਾਂ ਸੌ ਛਿਆਸਠ ਈਸਵੀ ਵਿੱਚ ਪਟਨਾ ਸਾਹਿਬ ਵਿਖੇ ਪ੍ਰਕਾਸ਼ ਹੋਇਆ। सात साल तक ले महाराज पटना ਸਾਹਿਬ ਰਹੇ। पाँच साल की अवस्था में ਗੁਰੂ ਮਹਾਰਾਜ ਮਹੱਲੇ ਦੇ ਬੱਚੇ ਨਾਲ ਆ ਕੇ ਗੰਗਾ ਕਿਨਾਰੇ ਖੇਲਦੇ ਸਨ। ਇਹ ਖੇਲਦੇ ਖੇਲਦੇ ਇੱਕ ਦਿਨ ਆਪਣੇ ਹੱਥ ਦੀਆਂ ਸੋਨੇ ਦੀਆਂ ਕੜਾ ਨਿਕਾਲ ਕੇ ਗੰਗਾ ਵਿੱਚ ਸੁੱਟ ਦਿੱਤੇ। ਜਾ ਕੇ ਮਾਤਾ ਜੀ को शिकायत किया। ਮਾਤਾ ਜੀ, ਲਾਲ ਜੀ ਆਪਣੇ ਹੱਥ ਦੀਆਂ ਸੋਨੇ ਦੀਆਂ ਕੜਾ ਨਿਕਾਲ ਕੇ ਗੰਗਾ ਵਿੱਚ ਸੁੱਟ ਦਿੱਤੇ ਹਨ। ਮਾਤਾ ਜੀ ਸਾਰੀ ਸੰਗਤ को ਲੈ ਕਰਕੇ ਗੰਗਾ ਕਿਨਾਰੇ ਆਏ ਨੇ ਤੇ ਮਾਤਾ ਜੀ ਨੇ ਪੁੱਛਿਆ, ਲਾਲ ਜੀ, ਕੜਾ ਕਿੱਥੇ ਸੁੱਟਿਓ ਹੋ? ਤਾਂ ਗੁਰੂ ਮਹਾਰਾਜ ਨੇ ਦੂਜੇ ਹੱਥ ਦੀਆਂ ਸੋਨੇ ਦੀਆਂ ਕੜਾ ਨਿਕਾਲ ਕਰਕੇ ਅਗਾਹ ਮਾਰਿਆ, ਕਹਿੰਦਾ ਇੱਥੇ ਕੜਾ ਸੁੱਟਿਆ ਹੈ। ਤਾਂ ਗੁਰੂ ਮਹਾਰਾਜ ਨੇ ਮਾਤਾ ਜੀ ਨੇ ਕਿਹਾ ਕਿ ਸਿੱਖ ਸੰਗਤਾਂ ਨੂੰ ਕਿ ਜਾ ਕੇ ਸੋਨੇ ਦੀਆਂ ਕੜਾ ਕੱਢ ਕੇ ਲਿਆਓ। ਜਦੋਂ ਸਿੱਖ ਸੰਗਤ ਕੜਾ ਕੱਢਣ ਵਾਸਤੇ ਗਏ ਨੇ ਤੇ ਗੰਗਾ ਵਿੱਚ ਜਿੱਧਰ ਨਜ਼ਰ ਮਾਰਦੇ ਹਨ, ਉਧਰ ਸੋਨੇ ਦੀਆਂ ਕੜਾ ਹੀ ਕੜਾ ਨਜ਼ਰ ਪੈਂਦੇ ਹਨ। ਗੁਰੂ ਮਹਾਰਾਜ ਨੇ ਦੱਸਿਆ, ਮਾਤਾ ਜੀ, ਤੁਹਾਡਾ ਜਿਹੜਾ ਕੜਾ ਹੈ ਉਹ ਤੁਸੀਂ ਪਹਿਚਾਨ ਕੇ ਰੱਖ ਲਓ, ਬਾਕੀ ਸਭ ਕੜਾ ਗੰਗਾ ਜੀ ਵਿੱਚ ਛੱਡ ਦਿਓ। ਇਸੇ ਗੰਗਾ ਘਾਟ ਤੇ ਪੰਡਤ ਸ਼ਿਵਦਾਸ ਜੀ ਝੋਪੜੀ ਪਾ ਕੇ ਰਹਿੰਦੇ ਸਨ।
ਗੁਰਦੁਆਰਾ ਕੰਗਨ ਘਾਟ ਤੋਂ ਜਿਵੇਂ ਹੀ ਅਸੀਂ ਬਾਹਰ ਨਿਕਲਦੇ ਹਾਂ ਤੇ ਬਿਲਕੁਲ ਸਾਹਮਣੇ ਮੰਦਿਰ ਵੀ ਸੁਭਾਇਮਾਨ ਹੈ। ਸੋ ਇਹ ਪਿੱਛੇ ਮੰਦਿਰ ਹੈ ਔਰ ਇੱਥੇ ਵੀ ਮੰਦਿਰ ਹੈ, ਯਾਨੀ ਕਿ ਗੁਰੂ ਦੇ ਘਰ ਦੇ ਵਿੱਚ ਕੋਈ ਫਰਕ ਨਹੀਂ ਹੈ। ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ, ਸੋ ਮੰਦਿਰ ਦੇ ਵਿੱਚ ਵੀ ਮੱਥਾ ਟੇਕਦੀਆਂ ਨੇ। ਹੋਰ ਵੀ ਸੰਗਤਾਂ ਦੂਰੋਂ ਨੇੜੇ ਆਈਆਂ ਹੋਈਆਂ ਨੇ, ਕਿਉਂਕਿ ਤਿੰਨ ਦਿਨਾਂ ਦੇ ਇਸ ਸਮਾਗਮ ਦੇ ਲਈ ਸਿਰਫ ਬਿਹਾਰ ਦੇ ਹੀ ਲੋਕ ਸ਼ਾਮਿਲ ਨਹੀਂ, ਉਹ ਸ਼ਰਧਾਲੂ ਦੂਰੋਂ ਨੇੜੇ ਵੀ ਆਏ ਨੇ। ਕੁਝ ਸੰਗਤਾਂ ਇੱਥੇ ਵੀ ਖੜੀਆਂ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਇਹ ਗੁਰਦੁਆਰਾ ਕੰਗਨ ਘਾਟ ਹੈ, ਬਿਲਕੁਲ ਉੱਪਰ ਸੁਭਾਇਮਾਨ ਹੈ। ਨੀਚੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹਾਂਗੀ। ਗੰਗਾ ਕਿਸੇ ਵੇਲੇ ਪਾਣੀ ਇੱਥੋਂ ਤੱਕ ਆਇਆ ਕਰਦਾ ਸੀ, ਇਸੇ ਕਾਰਨ ਇਹ ਜਿਹੜਾ ਚੁਬਾਰਾ ਸਾਹਿਬ ਬਣਿਆ ਹੋਇਆ ਕਾਫੀ ਉੱਚੇ ਸਥਾਨ ਤੇ ਹੈ। ਸੋ ਗੰਗਾ ਇੱਥੋਂ ਤੱਕ ਪਹੁੰਚਦੀ ਸੀ, ਪਰ ਹੁਣ ਜਿਵੇਂ ਕਿ ਵਾਤਾਵਰਣ ਦੇ ਵਿੱਚ ਤਬਦੀਲੀ ਹੈ, ਉਸੇ ਕਾਰਨ ਗੰਗਾ ਦਾ ਪਾਣੀ, ਜਿਹੜਾ ਪਾਣੀ ਦਾ ਸਤਰ ਹੈ, ਉਹ ਬਿਲਕੁਲ ਪਿੱਛੇ ਜਾ ਚੁੱਕਾ ਹੈ। ਪਰ ਹਾਂ, ਇਹਦੇ ਇਸ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਸਾਹਿਬ ਦੇ ਨਾਲ ਹੀ ਦੂਜਾ ਗੁਰਦੁਆਰਾ ਵੀ ਸੁਭਾਇਮਾਨ ਕੀਤਾ ਜਾ ਚੁੱਕਿਆ ਹੈ, ਸੁਸ਼ੋਭਿਤ ਹੈ। ਸੋ ਇਸ ਵੇਲੇ ਕੁਝ ਸੰਗਤਾਂ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਣੇ।
ਅਸੀਂ ਪਟਿਆਲੇ ਤੋਂ ਆਏ ਜੀ।
ਪਹਿਲੀ ਵਾਰੀ ਆਏ ਹੋ?
ਨਹੀਂ, ਅਸੀਂ ਤਿੰਨ ਚਾਰ ਵਾਰ ਪਹਿਲਾਂ ਆ ਲਏ ਜੀ।
ਕਿੱਦਾਂ ਦੇ ਅਰੇਂਜਮੈਂਟ ਲੱਗੇ ਤੁਹਾਨੂੰ ਇੱਥੇ?
ਬਹੁਤ ਸੋਹਣੇ, ਬਹੁਤ ਵਧੀਆ ਲੱਗੇ ਜੀ, ਬੜਾ ਆਨੰਦ ਆਇਆ ਇੱਥੇ ਰਹਿ ਕੇ ਤੇ ਅਸੀਂ ਬੜੇ ਆਪਣੇ ਭਾਗਾਂ ਨਾਲ ਸਮਝਦੇ ਹਾਂ ਆਪਣੇ ਆਪ ਨੂੰ, ਅਸੀਂ ਗੁਰੂ ਸਾਹਿਬ ਦੇ ਜਨਮ ਸ਼ਤਾਬਦੀ ਦੇ ਇੱਥੇ ਪਹੁੰਚ ਪਹੁੰਚ ਪਾਏ ਆ ਮਤਲਬ ਕਿ। ਤੇ ਬੜਾ ਅ- ਅਸੀਂ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇੰਨਾ ਕਵਰ ਅਪ ਕਰਕੇ ਸਾਰੀ ਸੰਗਤ ਨੂੰ, ਸਿੱਖ ਸੰਗਤ ਨੂੰ ਇਹ ਸਾਰਾ ਦਿਖਾ ਰਹੇ ਆ, ਬੜੀ ਮਿਹਨਤ ਕਰ ਰਹੇ ਆ। ਇਸ ਵਾਸਤੇ ਅਸੀਂ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਹੜੇ ਇੱਥੇ ਮਤਲਬ ਕਿ ਇੰਨੇ ਅੱਛੇ ਅਰੇਂਜਮੈਂਟ ਕਰਕੇ ਸੰਗਤ ਦਾ ਇੰਨਾ ਪ੍ਰਬੰਧ ਕੀਤਾ ਹੋਇਆ।
ਹਾਂਜੀ, ਅਸੀਂ ਇੰਗਲੈਂਡ ਤੋਂ ਆਏ ਜੀ। ਅਸੀਂ ਸਾਡਾ ਓਰੀਜਨਲ ਬ੍ਰੈਡਫੋਰਡ ਆ ਤੇ ਵੈਸਟ ਯਾਰਕਸ਼ਾਇਰ ਤੋਂ।
ਪਹਿਲੀ ਵਾਰੀ ਆਏ ਹੋ?
ਹਾਂਜੀ, ਫਸਟ ਟਾਈਮ ਆਏ ਆ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ ਸਾਰੀ ਸੰਗਤ ਨੂੰ, ਇੰਡੀਆ ਦੀ ਸੰਗਤ ਨੂੰ ਵੀ ਤੇ ਇੰਗਲੈਂਡ ਦੀ ਸੰਗਤ ਨੂੰ ਵੀ। ਸਾਨੂੰ ਬਹੁਤ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਆ, ਸਾਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਆ।
ਪਟਨਾ ਤੋਂ ਵੀਡੀਓ ਜਰਨਲਿਸਟ ਸੁਮਿਤ ਕਲੇਰ ਦੇ ਨਾਲ ਮੈਂ ਮਨਪ੍ਰੀਤ ਕੌਰ, Daily Post Punjab Haryana Himachal.